ਮੋਟਰ ਚਲਾ ਕੇ ਵਿੱਚ ਪੈਪ ਸਿੱਟ ਕੇ ਬੁਝਾ।
ਸਿਲੰਡਰ ਆ ਭਰਾਵਾ ਅੰਦਰ, ਸਿਲੰਡਰ ਆ।
ਸਿਲੰਡਰ ਥੋੜੀ ਅੱਗ ਲੱਗੀ ਹੋਆ।
ਨਹੀਂ ਹੈ ਨਾ ਕੀ ਹੋਇਆ। ਉਹਦਾ ਮੂੰਹ ਇੱਧਰ ਸੀਗਾ, ਇੱਕ ਦੇ ਪਿੱਠ ਇੱਧਰ ਸੀਗੀ।
ਇੰਸੀਡੈਂਟ ਸੀ, ਕਿਵੇਂ ਦੇ ਹਾਲਾਤ ਉੱਥੇ ਬਣੇ?
ਸਰ, ਇੱਦਾਂ ਵੀ ਸਾਨੂੰ ਕੋਲ ਆਈ ਵੀ ਸਿਲੰਡਰ ਨੂੰ ਅੱਗ ਲੱਗੀ ਆ ਦੁਕਾਨ ਦੇ ਵਿੱਚ। ਅਸੀਂ ਬਾਗਪੁਰ ਸਟੋਰ, ਅਸੀਂ ਸਿਮਰਨ ਢਾਬੇ ਦੇ ਸਾਹਮਣੇ। ਅਸੀਂ ਜਿਸ ਵੇਲੇ ਪਹੁੰਚੇ ਹਾਂ ਉੱਥੇ, ਮੇਰੇ ਨਾਲ ਮਨਜੀਤ ਸਿੰਘ, ਪਰਮਜੀਤ ਸਿੰਘ, ਮੇਰਾ ਨਾਮ ਗੁਰਦਿੱਤ ਸਿੰਘ, ਮੈਂ ਡਰਾਈਵਰ। ਅਤੇ ਮੈਂ ਜਿਸ ਵੇਲੇ ਅਸੀਂ ਗੱਡੀ ਲੈ ਕੇ ਪਹੁੰਚੇ ਹਾਂ ਅਤੇ ਅੱਗ ਕੁਛ ਖਾਸ ਨਹੀਂ ਸੀਗੀ, ਸਾਡੇ ਮੁਤਾਬਕ ਕੋਈ ਖਾਸ ਨਹੀਂ ਸੀ, ਸਿਰਫ ਕੀ ਕਿ ਉੱਥੇ ਸਿਲੰਡਰ ਸੀ ਅਤੇ ਉਹਨਾਂ ਨੇ ਇਹ ਨਹੀਂ ਦੱਸਿਆ ਵੀ ਸਿਲੰਡਰ ਕਿਹੜਾ ਆ। ਅਤੇ ਜਿੱਦਾਂ ਹੀ ਅਸੀਂ ਉਤਰੇ ਹਾਂ ਗੱਡੀ 'ਚੋਂ ਅਤੇ ਪਰਮਜੀਤ ਪੈਪ ਖੋਲ੍ਹਦਾ ਸੀਗਾ, ਮਨਜੀਤ ਨੇ ਮੂਹਰੇ ਪੈਪ ਹੋ ਕੇ ਖੜ੍ਹਾ ਹੋਇਆ ਅਤੇ ਮੈਂ ਨਾਲ ਹੀ ਸਟਾਰਟ ਕਰਨ ਲੱਗਾ ਇੰਜਣ, ਪਾਣੀ ਸਟਾਰਟ ਕਰਨ ਲੱਗਾ, ਯਾਨੀ ਕਿ ਪਾਣੀ ਸਟਾਰਟ ਕਰਨ ਦਾ ਮੌਕਾ ਹੀ ਨਹੀਂ ਮਿਲਿਆ, ਬਲਾਸਟ ਹੋ ਗਿਆ। ਜਿਹਦੇ ਵਿੱਚ ਮਨਜੀਤ ਸਿੰਘ ਮੂਹਰੇ ਸੀਗਾ, ਫਾਇਰ ਦੇ ਮੂਹਰੇ। ਇਹ ਜਿੱਦਾਂ ਹੀ ਉਹ ਬਲਾਸਟ ਹੋਇਆ, ਉਹਦੀ ਨੂੜੇ ਅੱਗ, ਉਹ ਸਿੱਧਾ ਹੀ ਇਹ ਕਾਬੂ ਆ ਗਿਆ। ਅਤੇ ਨਾਲ ਪਰਮਜੀਤ ਸੀ ਅਤੇ ਨਾਲ ਹੀ ਇੱਧਰ ਮੈਂ ਸੀ। ਜਿੱਦਾਂ ਹੀ ਹੋਇਆ, ਮੈਂ ਤਾਂ ਚਲੋ ਬਹਿ ਕੇ ਥੋੜ੍ਹਾ ਮੇਰਾ ਬਚਾਅ ਹੋ ਗਿਆ ਅਤੇ ਇਹਨਾਂ ਦਾ ਜ਼ਿਆਦਾ ਨੁਕਸਾਨ ਹੋਇਆ ਉਸ ਵੇਲੇ। ਫਿਰ ਇਹਨਾਂ ਨੂੰ ਉਸੇ ਵੇਲੇ ਉਹਨੇ ਪੈਰੀ ਇਹਨਾਂ ਨੂੰ ਮੈਂ ਕਿਸੇ ਪ੍ਰਾਈਵੇਟ ਗੱਡੀ 'ਚ ਭੇਜਿਆ ਅਤੇ ਵਾਪਸ ਮੈਂ ਫਾਇਰ ਕਾਲ।
ਤੁਸੀਂ ਤਿੰਨੇ ਟੋਟਲ ਮੁਲਾਜ਼ਮ ਤਿੰਨੇ ਸੀ, ਉਹਦੇ ਵਿੱਚੋਂ ਤੁਸੀਂ ਤੁਹਾਡਾ ਇੱਕ ਬਚਾਅ ਹੋਇਆ।
ਹਾਂਜੀ, ਤਿੰਨੇ ਗਏ ਸੀ ਪਹਿਲਾਂ। ਬਚਾਅ ਹੋਇਆ।
ਤਾਂ ਸਿਲੰਡਰ ਦੁਕਾਨ ਕਾਹਦੀ ਸੀ ਭਾਜੀ?
ਦੁਕਾਨ ਟੇਲਰ ਦੀ ਸੀਗੀ ਜੀ।
ਤਾਂ ਉਹਦੇ ਵਿੱਚ ਸਿਲੰਡਰ?
ਸਿਲੰਡਰ ਉਹਨਾਂ ਨੇ ਕਿਹਾ ਜੋ ਉੱਥੇ ਦੱਸਣ ਦੇ ਮੁਤਾਬਕ ਕਿ ਗੀਜ਼ਰ ਤੇ ਲਾਇਆ ਸੀਗਾ। ਹਾਂਜੀ।
ਭਾਜੀ, ਤੁਸੀਂ ਕੱਚੇ ਮੁਲਾਜ਼ਮ ਹੋ?
ਨਹੀਂ, ਮੈਂ ਰੈਗੂਲਰ ਜੀ।
ਭਾਜੀ, ਇੱਕ ਮੁਲਾਜ਼ਮ ਜਿਹੜਾ ਹੈ, ਕਹਿੰਦੇ ਆਊਟਸੋਰਸ ਦਾ ਮੁਲਾਜ਼ਮ ਵੀ ਦੱਸਿਆ ਜਾਂਦਾ। ਮੁਲਾਜ਼ਮ ਜਿਹੜਾ ਆ ਅੱਜ ਦੇ ਟਾਈਮ ਦੇ ਵਿੱਚ ਆਪਣੀ ਜ਼ਿੰਦਗੀ ਮੌਤ ਨਾਲ ਲੜ ਕੇ ਏਡੇ ਏਡੇ ਵੱਡੀਆਂ ਸੇਵਾਵਾਂ ਦਿੰਦਾ, ਪਰ ਫਿਰ ਵੀ ਜੇਕਰ ਇਹ ਗੱਲ ਕਰੀਏ ਵੀ ਉਹਨਾਂ ਨੂੰ ਕੀ ਮਿਲਦਾ ਜਾਂ ਕਿੰਨਾ ਕੁ ਉਹਨਾਂ ਦੀ ਜ਼ਿੰਦਗੀ ਸੇਫ ਆ?
ਨਹੀਂ ਸਰ, ਬਹੁਤ ਔਖਾ ਆ। ਜਿੱਦਾਂ ਜੋ ਉਹਨਾਂ ਨੂੰ ਤਨਖਾਹ ਮਿਲਦੀ ਉਹ ਤਾਂ ਕੱਖ ਵੀ ਨਹੀਂ, ਨਿਗੁਣੀ ਜਿਹੀ ਆ। 10 ਕਿਆ 10,000 ਨਾਲ ਕਿਆ ਚਲਾਏਗਾ। ਬਹੁਤ ਵਾਰੀ ਅਸੀਂ ਵੀ, ਮੈਂ ਵੀ ਨਾਲ ਜਾਂਦਾ ਰਿਹਾ, ਪਰ ਯਾਨੀ ਕਿ ਕੋਈ ਸਿੱਟਾ ਨਹੀਂ ਨਿਕਲਿਆ, ਕਿਸੇ ਨੇ ਸਿੱਟਾ ਨਹੀਂ ਕੋਈ ਸਰਕਾਰ ਦੇ ਬੰਦੇ ਨੇ ਕੱਢਿਆ।
ਹੁਣ ਲੱਗਦਾ ਹੈ ਵੀ ਜਿੱਦਾਂ ਡੀਸੀ ਸਾਹਿਬ ਵੀ ਅੱਜ ਕਹਿ ਕੇ ਗਏ ਆ ਵੀ ਸਰਕਾਰ ਵੱਲੋਂ ਵੀ ਬਣਦਾ ਸਹਿਯੋਗ ਦਿੱਤਾ ਜਾਊ?
ਦੇਖੋ, ਕਰਨਾ ਚਾਹੀਦਾ ਜੀ। ਅੱਜ ਕੁਝ ਵੀ ਹੋ ਸਕਦਾ ਸੀ, 14 ਸਾਲ ਹੋ ਗਏ, ਅੱਜ ਕੁਝ ਵੀ ਹੋ ਸਕਦਾ ਸੀ।
ਅੱਜ ਇੱਕ ਬਲਾਸਟ ਦਾ ਮਾਮਲਾ ਸਾਹਮਣੇ ਆਇਆ ਸਰ, ਕੀ ਬਰੀਫਿੰਗ ਔਰ ਕਿੰਨੇ ਕਿੰਨੇ?
ਹਾਂਜੀ, ਬੜੇ ਦੁੱਖ ਦੀ ਗੱਲ ਹੈ ਕਿ ਅੱਜ ਸਵੇਰੇ 8:30 ਵਜੇ ਬਾਗਪੁਰ ਅੱਡੇ ਤੋਂ ਇੱਕ ਖਬਰ ਆਈ ਸੀ ਸਾਡੇ ਫਾਇਰ ਆਫਿਸਰ ਨੂੰ ਕਿ ਇੱਕ ਦੁਕਾਨ ਦੇ ਵਿੱਚ ਅੱਗ ਲੱਗੀ ਹੋਈ ਹੈ। ਸਾਡੀ ਫਾਇਰ ਟੈਂਡਰ ਇਮੀਡੀਏਟਲੀ ਉੱਥੇ ਪਹੁੰਚੀ ਔਰ ਸਾਡੇ ਬਹੁਤ ਬਹਾਦੁਰੀ ਨਾਲ ਸਾਡੇ ਫਾਇਰਮੈਨ ਨੇ ਉੱਥੇ ਅੱਗ ਨੂੰ ਕੰਟਰੋਲ ਕਰਨ ਦੀ ਕੋਸ਼ਿਸ਼ ਕੀਤੀ, ਜਿਸ ਦੇ ਵਿੱਚ ਸਡਨਲੀ ਇੱਕ LPG cylinder ਦੇ ਵਿੱਚ ਬਲਾਸਟ ਹੋ ਗਿਆ ਔਰ ਬੜੇ ਅਫਸੋਸ ਦੀ ਗੱਲ ਹੈ ਕਿ ਸਾਡੇ ਦੋ ਫਾਇਰਮੈਨ ਉਸ ਦੇ ਵਿੱਚ ਇੰਜਰ ਵੀ ਹੋ ਗਏ ਹੈ। ਇਸ ਵੇਲੇ ਉਹਨਾਂ ਦੋਹਾਂ ਦੀ ਹਾਲਤ ਸਟੇਬਲ ਹੈ। ਉਹ ਸਿਵਲ ਹਸਪੀਟਲ ਉਹਨਾਂ ਨੂੰ ਇਮੀਡੀਏਟਲੀ ਲੈ ਕੇ ਆਇਆ ਗਿਆ, ਜਿੱਥੇ ਕਿ ਉਹਨਾਂ ਨੂੰ ਫਰਸਟ ਏਡ ਔਰ ਡਾਕਟਰਸ ਵੱਲੋਂ ਇਮੀਡੀਏਟਲੀ ਜਿਹੜੀ ਹੈ ਕੇਅਰ ਦਿੱਤੀ ਗਈ। ਇੱਕ ਨੂੰ 4% ਔਰ ਇੱਕ ਨੂੰ 11% ਬਰਨਸ ਦੱਸੇ ਜਾ ਰਹੇ ਹੈ। ਦੋਨੋਂ ਪੇਸ਼ੈਂਟਸ ਥੈਂਕਫੁਲੀ ਸਟੇਬਲ ਹੈ। ਦੋ ਹੋਰ ਇੰਜਰਡ ਵਿਅਕਤੀ ਜਿਹੜੇ ਦੁਕਾਨ ਦੇ ਮਾਲਿਕ ਦੱਸੇ ਜਾ ਰਹੇ ਹੈ, ਹਸਬੈਂਡ ਅਤੇ ਵਾਈਫ, ਉਹ ਵੀ ਪ੍ਰਾਈਵੇਟ ਹਸਪਤਾਲ ਦੇ ਵਿੱਚ ਦਾਖਲ ਨੇ, ਬਟ ਉਹਨਾਂ ਦੀ ਵੀ ਹਾਲਾਤ ਸਟੇਬਲ ਦੱਸੇ ਜਾ ਰਹੇ। ਅਸੀਂ ਲਗਾਤਾਰ ਇਹਨਾਂ ਦੀ ਕੰਡੀਸ਼ਨ ਨੂੰ ਮੋਨੀਟਰ ਕਰਾਂਗੇ ਔਰ ਜੋ ਵੀ ਇਹਨਾਂ ਦਾ ਬਣਦਾ ਸਹਿਯੋਗ ਸਰਕਾਰ ਵੱਲੋਂ ਬਣੇਗਾ, ਉਹ ਅਸੀਂ ਕਰਾਂਗੇ।
ਸਰ, ਇਹ ਕਾਹਦੀ ਦੁਕਾਨ ਸੀ?
ਤੇ ਮੈਡਮ
ਇਹ ਸਾਰਾ ਕੁਝ ਹੀ ਵੈਸੇ ਇਨਵੈਸਟੀਗੇਸ਼ਨ ਤੋਂ ਬਾਅਦ ਅਸੀਂ ਤੁਹਾਨੂੰ ਦੱਸਾਂਗੇ, ਬਟ ਜਿਹੜਾ ਕੁਝ ਦੱਸਿਆ ਜਾ ਰਿਹਾ ਹੈ, ਇੱਕ ਟੇਲਰਿੰਗ ਦੀ ਦੁਕਾਨ ਸੀ।
ਸਰ,
ਮੈਂ ਵੀ ਇਹ ਕੱਚੇ ਮੁਲਾਜ਼ਮ ਸੀ, ਪੱਕੇ ਮੁਲਾਜ਼ਮ ਸੀਗੇ ਜਿਹੜੇ?
ਹਾਂਜੀ, ਜਿਵੇਂ ਮੈਂ ਦੱਸਿਆ ਹੈ, ਸਾਰਾ ਕੁਝ ਅਸੀਂ ਇਨਕੁਆਇਰੀ ਬਾਅਦ ਤੁਹਾਨੂੰ ਡਿਟੇਲ ਦੇ ਵਿੱਚ ਦੱਸਾਂਗੇ। ਇਸ ਵੇਲੇ ਇੱਕ ਜਿਹੜੇ ਪਰਮਜੀਤ ਸਿੰਘ ਜੀ ਹੈ, ਉਹ 34 ਸਾਲ ਦੀ ਉਮਰ ਹੈ, ਉਹ ਪੱਕੇ ਮੁਲਾਜ਼ਮ ਹੈ ਔਰ ਇੱਕ ਮਨਜੀਤ ਸਿੰਘ ਪੱਕੇ ਮੁਲਾਜ਼ਮ ਹੈ ਔਰ ਪਰਮਜੀਤ ਸਿੰਘ ਉਹ ਆਊਟਸੋਰਸ ਤੇ।
ਤੇ ਮੈਡਮ, ਦੱਸਿਆ ਜਿਹੜਾ ਸਿਲੰਡਰ ਹੈ ਉਹ ਕਮਰਸ਼ੀਅਲ ਸਿਲੰਡਰ ਰੱਖਿਆ ਗਿਆ ਸੀ ਦੁਕਾਨ ਦੇ ਵਿੱਚ ਤੇ ਉਹੀ ਬਲਾਸਟ ਹੋਇਆ ਤਾਂ ਉਹ।
ਦੇਖੋ ਜੀ, ਇਸ ਵੇਲੇ ਸਾਰੀ ਬੜੀ ਪ੍ਰੀਲਿਮਿਨਰੀ ਇਨਫੋਰਮੇਸ਼ਨ ਹੈ। ਇਹਦੇ ਉੱਤੇ ਅਸੀਂ ਮੈਜਿਸਟਰੀਅਲ ਇਨਕੁਆਇਰੀ ਮਾਰਕ ਕਰ ਰਹੇ ਹਾਂ। ਇਸ ਦੇ ਨਾਲ ਹੀ ਪੁਲਿਸ ਵੀ ਆਪਣੀ ਤਹਿਕੀਕਾਤ ਕਰੇਗੀ। ਉਸ ਤੋਂ ਬਾਅਦ ਅਸੀਂ ਤੁਹਾਨੂੰ ਫੈਕਟਸ ਦੇ ਬੇਸਿਸ ਤੇ ਤੱਥ ਅਨੁਸਾਰ ਦੱਸਾਂਗੇ।
ਹੁਣ ਜਿਹੜੇ ਮੁਲਾਜ਼ਮ ਹਾਲ ਤੱਕ ਬਰਨ ਆ, ਉਹ ਕਿੰਨੇ ਪਰਸੈਂਟ?
ਹਾਂਜੀ, ਇੱਕ ਮੁਲਾਜ਼ਮ ਨੂੰ, ਮਨਜੀਤ ਸਿੰਘ ਜੀ ਨੂੰ 11% ਬਰਨਸ ਦੱਸੇ ਜਾ ਰਹੇ ਹੈ ਔਰ ਪਰਮਜੀਤ ਸਿੰਘ ਜੀ ਨੂੰ 4% ਫੇਸ਼ੀਅਲ ਬਰਨਸ ਦੱਸੇ ਜਾ ਰਹੇ ਹੈ। ਡਾਕਟਰਸ ਲਗਾਤਾਰ ਉਹਨਾਂ ਦੀ ਕੰਡੀਸ਼ਨ ਐਗਜ਼ਾਮਿਨ ਕਰਦੇ ਹੋਏ ਮੋਨੀਟਰ ਕਰ ਰਹੇ ਹੈ ਔਰ ਉਹਨਾਂ ਨੂੰ ਸਾਰਾ ਬਣਦਾ ਇਲਾਜ ਔਰ ਜੋ ਵੀ ਸਪੋਰਟ ਸਰਕਾਰ ਵੱਲੋਂ ਬਣੇਗੀ, ਅਸੀਂ ਮੁਹੱਈਆ ਕਰਾਂਗੇ।
ਠੀਕ।
We are a multicultural networked community. We groom competent global citizens to affect positive change around them.